ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈਪੀ ਮੈਂ ਐਡਵੋਕੇਟ ਬੋਲੰਦਰ ਕੁਮਾਰ ਜਨਾ ਸਕੱਟਰੀ ਬੋਲੰਦਰ ਸਮਾਜ ਪਾਰਟੀ ਪੰਜਾਬ ਔਰ ਬੜੀਆਂ ਮੰਨ ਭਾਗੀ ਜਿਹੜੀਆਂ ਕਢਨਾਮਾ ਆ ਪੰਜਾਬ ਭਰ ਚ ਸਾਹਮਣੇ ਆ ਰਹੀਆਂ ਕਿਉਂਕਿ ਪਹਿਲਾਂ ਹੀ ਖਾਸ ਕਰਕੇ ਦਬਾਬੇ ਦੇ ਵਿੱਚ ਜਾਂ ਪੰਜਾਬ ਭਰ ਚ ਪਹਿਲਾਂ ਧਲੇਤੇ ਦਾ ਮਸਲਾ ਆ ਗੁਰੂ ਘਰ ਦੀਆਂ ਕੰਨਾਂ ਢਾਉਣ ਦਾ ਮਸਲਾ ਆ ਉਹਦੇ ਚ ਹਜੇ ਸੰਗਤਾਂ ਦਾ ਜਿਹੜਾ ਰੋਸ ਆ ਰੋਹ ਆ ਉਹ ਨਹੀਂ ਠੰਡਾ ਪਿਆ ਫਿਰ ਆਪਣਾ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਹੈ ਗੁਰੂ ਘਰ ਨੂੰ ਸ਼ਰਵਦਾਸ ਗੁਰੂ ਘਰ ਆ ਉਹਨਾਂ ਨੂੰ ਪੰਚਾਇਤ ਘਰ ਬਣਾਉਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਹਨ ਜਲੰਧਰ ਦੇ ਵਿੱਚ ਸ਼ਰਵਦਾਸ ਗੁਰੂ ਘਰ ਨੂੰ ਜਿਹੜਾ ਹੈ ਮਹੱਲਾ ਕਲੀਨਿਕ ਬਣਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੋ ਰਹੀਆਂ ਹਨ ਔਰ ਇਸ ਤਰ੍ਹਾਂ ਹੀ ਪਠਾਨਕੋੜ ਗੁਰਦਾਸਪੁਰ ਵਿੱਚ ਗੁਰੂ ਅਰਜਨ ਦੇਵ ਜੀ ਦਾ ਗੁਰੂ ਘਰ ਉਹਨੂੰ ਢਾਇਆ ਗਿਆ ਹੈ ਸਤਕੁਤ ਕਬੀਰ ਮਹਾਰਾਜ ਦਾ ਗੁਰੂ ਘਰ ਢਾਇਆ ਗਿਆ ਹੈ ਔਰ ਭਗਵਾਨ ਵਾਲਮੀਕੀ ਮਹਾਰਾਜ ਦੇ ਆ ਰੋਜ਼ ਆਮ ਘਟਨਾਵਾਂ ਜਿਹੜੀਆਂ ਇੱਕ ਆਵ ਸ਼ਬਦ ਬੋਲਣ ਦਾ ਜਿਹੜੀਆਂ ਉਹ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ ਰਹਿੰਦੀਆਂ ਔਰ ਅੱਜ ਇੱਕ ਹੋਰ ਜਿਹੜੀ ਘਟਨਾ ਜਿਹੜੀ ਇੱਥੇ ਜੈਤੇਵਾਲੀ ਇਹ ਕੱਲ ਦਾ ਮਸਲਾ ਹੈਗਾ ਔਰ ਜੈਤੇਵਾਲੀ ਸੰਤ ਕਿਸ਼ਨ ਦਾਸ ਮਹਾਰਾਜ ਜੀ ਝੇੜੂ ਵਾਲੇ ਉਹ ਇੱਥੇ ਸਕੂਲ ਚਲਾਉਂਦੇ ਆ ਸ਼ਰਵਦਾਸ ਮਹਾਰਾਜ ਦੇ ਨਾਂ ਤੇ ਸਕੂਲ ਚੱਲਦਾ ਔਰ ਉਹ ਸਕੂਲ ਦੀ ਜਗ੍ਹਾ ਪਿੰਡ ਦੇ ਹੀ ਇੱਕ ਬੰਦੇ ਨੇ ਜਿਹੜਾ ਦਾਨ ਕੀਤੀ ਸੀ ਅੱਜ ਤੋਂ 16-17 ਸਾਲ ਪਹਿਲਾਂ ਔਰ ਇਹਦਾ ਬਕਾਇਦਾ ਮਤਾ ਪਾਇਆ ਔਰ ਉਸ ਜਗ੍ਹਾ ਤੇ ਸਕੂਲ ਬਣਿਆ ਆ ਕਿਉਂਕਿ ਕਿਸੇ ਕੋਈ ਨਿਜੀ ਦਾਅ ਉੱਤੇ ਯੂਜ਼ ਨਹੀਂ ਕਰ ਰਿਆ ਔਰ 550 600 ਜਿਹੜਾ ਉੱਥੇ ਬੱਚਾ ਪੜਦਾ ਪਰ ਕੱਲ ਹੀ ਕੁਝ ਹੋਰ ਬੰਦੇ ਆਏ ਆ ਉਹਨਾਂ ਨੇ ਉੱਥੇ ਕਬਜ਼ਾ ਕਰਨਾ ਸ਼ੁਰੂ ਕਰ ਦਿੱਤਾ ਮਾਹੌਲ ਖਰਾਬ ਕੀਤਾ ਤੇ ਉਹਨੂੰ ਲੈ ਕੇ ਜਿਹੜਾ ਸੰਗਤਾਂ ਚ ਕਾਫੀ ਰੋਸ ਆ ਔਰ ਸੰਗਤਾਂ ਸਵੇਰ ਦੀਆਂ ਇੱਥੇ ਪ੍ਰੋਟੈਸਟ ਕਰ ਰਹੀਆਂ ਆ ਪਰ ਜਿਹੜਾ ਪ੍ਰਸ਼ਾਸਨ ਆ ਉਹ ਸੇਜੇ ਕਿਤੇ ਆਮ ਲੋਕਾਂ ਨੂੰ ਜਿਹੜਾ ਆ ਉਹ ਸੁਣਦਾ ਹੀ ਨਹੀਂ ਹੈਗਾ ਸੁਣਵਾਈ ਨਹੀਂ ਕਰਦਾ ਆਪ ਸਰਕਾਰ ਜਾਂ ਜ਼ਿਲ੍ਹਾ ਪ੍ਰਸ਼ਾਸਨ ਤੇ ਹੁਣ ਅਸੀਂ ਆਏ ਆ ਤੇ ਹੁਣ ਜਿਹੜਾ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ ਤਾਂ ਸਾਡਾ ਇਹੀ ਕਹਿਣਾ ਆ ਕਿਉਂਕਿ ਪਾਰਟੀ ਹਮੇਸ਼ਾ ਚਾਹੁੰਦੀ ਆ ਵੀ ਜਿਹੜਾ ਕੋਈ ਵੀ ਇਸ ਤਰ੍ਹਾਂ ਦੀ ਖਲਲ ਨਾ ਪਵੇ ਕਿਸੇ ਵੀ ਪਾਸੇ ਇਸ ਕਰਕੇ ਸੂਬਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਸੂਬਾ ਪ੍ਰਧਾਨ ਡਾ. ਅਪਤਾਸ ਸਿੰਘ ਕ੍ਰੀਮਪਰੀ ਸਾਹਿਬ ਉਹਨਾਂ ਦੇ ਧਿਆਨ ਚ ਇਹ ਮਸਲਾ ਲਿਆਂਦਾ ਤਾਂ ਉਹਨਾਂ ਨੇ ਵੀ ਇੱਥੇ ਮੈਨੂੰ ਭੇਜਿਆ ਤੇ ਇਸ ਕਰਕੇ ਸਾਰੀ ਪਾਰਟੀ ਜਿਹੜੀ ਇਸ ਇਸ਼ੂ ਦੇ ਨਾਲ ਆ ਔਰ ਅਸੀਂ ਇਹ ਚਾਹੁੰਦੇ ਆ ਕਿ ਜਿਸ ਤਰ੍ਹਾਂ ਸਕੂਲ ਚੱਲਦਾ ਰਹੇ ਕੋਈ ਵੀ ਜਿਹੜਾ ਕੋਈ ਖਲਲ ਨਾ ਪਾਵੇ ਨਾ ਹੀ ਜਿਹੜਾ ਅਸੀਂ ਉਹਨੂੰ ਇਸ ਤਰ੍ਹਾਂ ਦੀ ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਇਜਾਜ਼ਤ ਨਾ ਦੇਵਾਂਗੇ ਇਸ ਕਰਕੇ ਡੱਟ ਕੇ ਇਸ ਮਸਲੇ ਤੇ ਪਾਰਟੀ ਉਹਨਾਂ ਦੇ ਨਾਲ ਖੜੀ ਆ ਔਰ ਜਿਸ ਤਰ੍ਹਾਂ ਵੀ ਜਿਹੜੀਆਂ ਸੰਗਤਾਂ ਚਾਹੁੰਗੀਆਂ ਉਹਦੇ ਉਹ ਜਿਹੜਾ ਆਪਾਂ ਕਰਵਾਵਾਂਗੇ ਧੰਨਵਾਦ